ਅੰਮ੍ਰਿਤਾ ਪ੍ਰੀਤਮ ਦੇ ਪੰਜਾਬੀ ਨਾਵਲ ਪਿੰਜਰ ਦਾ ਅਗਲਾ ਭਾਗ ਦੋ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਹੁਣ ਕਮਰੇ ਦਾ ਬੂਹਾ ਖੁੱਲ੍ਹਾ ਸੀਗਾ। ਪੂਰੋ ਨੇ ਤੱਕਿਆ, ਬਾਹਰ ਇੱਕ ਛੋਟਾ ਜਿਹਾ ਦਲਾਨ ਸੀ। ਦਲਾਨ ਦੇ ਨਾਲ ਬਾਹਰ ਇੱਕ ਨਿੱਕੀ ਜਿਹੀ ਡਿਉਢੀ ਸੀ ਤੇ ਫਿਰ ਬਾਹਰਲਾ ਬੂਹਾ। ਉਹ ਕੰਬਦੀ ਕੰਬਦੀ ਉੱਠੀ। ਉਸਨੇ ਚਾਰ ਚੁਫੇਰੇ ਕੰਧਾਂ ਵੱਲ ਦੇਖਿਆ। ਉਸ ਨੂੰ ਡਰ ਸੀਗਾ ਹੁਣੇ ਕੋਈ ਕੰਧਾਂ ਦੇ ਅੰਦਰੋਂ ਵੀ ਬੰਦਾ ਨਿਕਲ ਆਵੇਗਾ, ਉਸ ਨੂੰ ਬਾਹੋਂ ਫੜ ਕੇ ਮੰਜੀ ਉੱਤੇ ਸੁੱਟ ਦੇਵੇਗਾ, ਪਰ ਕੰਧਾਂ ਵਿੱਚੋਂ ਕੋਈ ਨਾ ਨਿਕਲਿਆ। ਪੂਰੋ ਬਾਹਰਲੇ ਦਲਾਨ ਵਿੱਚ ਆ ਗਈ। ਦਲਾਨ ਵਿੱਚ ਇੱਕ ਗੁੱਠੇ ਚੁੱਲ੍ਹੇ ਵਿੱਚ ਬੁਝੀ ਹੋਈ ਅੱਗ ਸੀ। ਕੋਲ ਇੱਕ ਹਾਂਡੀ ਤੇ ਤਵਾ ਪਰਾਤ ਖਿਲਰਿਆ ਹੋਇਆ ਸੀ। ਪਾਣੀ ਦੀ ਇੱਕ ਘੜੀ ਭਰੀ ਹੋਈ ਸੀਗੀ, ਗੁੱਠ ਵਿੱਚ ਪਈ ਸੀਗੀ, ਪਰ ਕੋਈ ਵੀ ਬੰਦਾ ਕਿਤੇ ਨਜ਼ਰ ਨਹੀਂ ਸੀ ਆਉਂਦਾਗਾ। ਉਹ ਕੰਬਦੇ ਕੰਬਦੇ ਪੈਰਾਂ ਨਾਲ ਡਿਉਢੀ ਵਿੱਚ ਆਈ, ਬਾਹਰਲੇ ਬੂਹੇ ਬੂਹੇ ਕੋਲ ਆਈ, ਫਿਰ ਪਛਾਂਹ ਪਰਤ ਕੇ ਕੋਠੜੀ ਵੱਲ ਤੱਕਿਆ ਉਸ, ਫਿਰ ਬੂਹੇ ਦੇ ਕੋਲ ਵਾਰ ਹੋ ਗਈ ਸੀ। ਪਰ ਮਕਾਨ ਦਾ ਦਰਵਾਜ਼ਾ ਪੂਰੋ ਦੀ ਕਿਸਮਤ ਵਾਂਗ ਬੰਦ ਪਿਆ ਹੋਇਆ ਸੀਗਾ। ਪੂਰੋ ਨੇ ਬੰਦ ਬੂਹੇ ਨਾਲ ਸਿਰ ਜੋੜਿਆ, ਪਰ ਪੂਰੋ ਨੂੰ ਨਾ ਪੂਰੋ ਦੇ ਢੱਠੇ ਹੋਏ ਸਿਰ ਉੱਤੇ ਤਰਸ ਆਇਆ ਤੇ ਨਾ ਮੂਧੇ ਪਏ ਹੋਏ ਮੂੰਹ ਉੱਤੇ, ਨਾ ਭਿੱਜੀਆਂ ਅੱਖਾਂ ਉੱਤੇ। ਪੱਲੇ ਨਾਲ ਮੂੰਹ ਪੂੰਝ ਕੇ ਉਹ ਬੂਹੇ ਨਾਲੋਂ ਪਰਤ ਆਈ ਸੀਗੀ। ਘੜੀ ਵਿੱਚੋਂ ਪਾਣੀ ਦੀ ਇੱਕ ਬੁੱਕ ਭਰ ਕੇ ਪੂਰੋ ਨੇ ਅੱਖਾਂ ਉੱਤੇ ਪਾਈ। ਫਿਰ ਉਸ ਨੂੰ ਖਿਆਲ ਆਇਆ ਕਿ ਉਹ ਬੂਹੇ ਨੂੰ ਭੰਨ ਕੇ ਦੇਖੇ, ਖੌਰੇ ਕੋਈ ਆਂਢੀ ਗੁਆਂਢੀ ਜਾਂ ਰਾਹ ਗੁਜ਼ਰੂ ਉਹਦੀ ਆਵਾਜ਼ ਸੁਣੇ। ਉਸਨੇ ਦਲਾਨ ਦੀਆਂ ਕੱਚੀਆਂ ਤੇ ਉੱਚੀਆਂ ਕੰਧਾਂ ਵੱਲ ਦੇਖਿਆ ਤੇ ਫਿਰ ਇੱਕ ਵਾਰ ਸਾਰੇ ਜੀਅ ਨੂੰ ਇਕੱਠਿਆਂ ਕਰਕੇ ਬੂਹੇ ਨੂੰ ਭੰਨਿਆ। ਉਸਨੇ ਬੂਹੇ ਦੀਆਂ ਚੀਥਾਂ ਵਿੱਚ ਤੱਕਿਆ, ਬਾਹਰ ਖੁੱਲ੍ਹਾ ਮੈਦਾਨ ਹੀ ਮੈਦਾਨ ਸੀਗਾ। ਕੋਈ ਕੋਠਾ ਕੁੱਲਾ ਨਜ਼ਰ ਨਹੀਂ ਸੀ ਆਉਂਦਾਗਾ। ਉਸ ਦਾ ਮੱਥਾ ਸੋਚ ਸੋਚ ਰਹਿ ਗਿਆ ਸੀਗਾ, ਉਹ ਖੌਰੇ ਕਿਹੜੇ ਜੰਗਲ ਵਿੱਚ ਸੀਗੀ। ਪੂਰੋ ਬੂਹੇ ਕੋਲ ਹੀ ਖਲੋਤੀ ਹੋਈ ਸੀ ਕਿ ਬਾਹਰੋਂ ਦੀ ਧੂਹਾ ਖੁੱਲਿਆ ਬੂਹਾ ਖੁੱਲ੍ਹਿਆ ਸੀਗਾ। ਰਸ਼ੀਦੇ ਨੇ ਅੰਦਰ ਲੰਘ ਕੇ ਅੰਦਰੋਂ ਦੀ ਬੂਹਾ ਬੰਦ ਕਰ ਲਿਆ, ਵਿੱਚ ਜਿੰਦਰਾ ਮਾਰ ਦਿੱਤਾ ਸੀਗਾ। ਉਹ ਉੱਥੇ ਹੀ ਬਹਿ ਗਈ। ਪੂਰੋ, ਐਵੇਂ ਕਾਹਨੂੰ ਵਾਲ ਨੂੰ ਟੱਕਰਾਂ ਮਾਰਨੀ ਏ, ਚੱਲ ਅੰਦਰ ਕੋਈ ਬੁਰਕੀ ਮੂੰਹ ਵਿੱਚ ਪਾ, ਤੂੰ ਦੋ ਦਿਨਾਂ ਤੋਂ ਕੁਝ ਖਾਧਾ ਨਹੀਂਗਾ, ਰਸ਼ੀਦੇ ਨੇ ਖਲਿਆਂ ਖਲਿਆਂ ਆਖਿਆ ਸੀਗਾ। ਉਂਝ ਤਾਂ ਪੂਰੋ ਦਾ ਹੱਥ ਫੜ ਕੇ ਉਠਾਇਆ ਨਾ ਉਹਨੇ ਉਹਦੇ ਵਾਲ ਪਾਟ ਪਾ ਉਹਦੇ ਵੱਲ ਪਾਟ ਪਾਟ ਪੈਂਦੀਆਂ ਨਜ਼ਰਾਂ ਨਾਲ ਤੱਕਿਆ ਸੀਗਾ। ਮੇਰੇ ਉੱਤੇ ਤਰਸ ਕਰ ਰਸ਼ੀਦਿਆ, ਮੈਨੂੰ ਘਰ ਛੱਡ ਆ। ਪੂਰੋ ਉਹਦੇ ਪੈਰਾਂ ਉੱਤੇ ਢਹਿ ਪਈ ਸੀ। ਐਤਕੀ ਰਸ਼ੀਦੇ ਨੇ ਪੂਰੋ ਨੂੰ ਆਪਣੀਆਂ ਲੱਠ ਵਰਗੀਆਂ ਜਵਾਨ ਬਾਹਾਂ ਵਿੱਚ ਘੁੱਟ ਲਿਆ ਸੀਗਾ। ਮੇਰੇ ਦਿਲ ਦੀ ਅੱਗ ਨੂੰ ਕੌਣ ਬੁਝਾਵੇਗਾ? ਰਸ਼ੀਦੇ ਨੇ ਹੱਥ ਪੈਰ ਮਾਰਦੀ ਪੂਰੋ ਨੂੰ ਆਪਣੀਆਂ ਬਾਹਾਂ ਵਿੱਚ ਨੱਪੀ ਰੱਖਿਆ ਸੀਗਾ। ਉਹ ਵੀ ਦਿਓ ਲੱਗ ਗਿਆ ਸੀਗਾ। ਉਹ ਵੀ ਰਾਤ ਲੰਘ ਗਈ ਸੀਗੀ। ਫਿਰ ਰਸ਼ੀਦੇ ਨੇ ਉਸ ਨੂੰ ਕੁਝ ਨਾ ਆਖਿਆ। ਬੂਹਾ ਉਂਝ ਦਾ ਉਂਝ ਬੰਦ ਸੀ। ਰਸ਼ੀਦਾ ਉਂਝ ਦਾ ਉਂਝ ਉਹਦੇ ਪਹਿਰੇ ਉੱਤੇ ਸੀਗਾ। ਰਸ਼ੀਦਾ ਉਸ ਘਰ ਵਿੱਚੋਂ ਬਾਹਰ ਵੀ ਜਾਂਦਾ, ਘੰਟਾ ਦੋ ਘੰਟੇ ਬਾਹਰ ਵੀ ਲਾ ਆਉਂਦਾ। ਪੂਰੋ ਕੈਦ ਰਹਿੰਦੀ। ਫਿਰ ਰਾਤ ਪ੍ਰਭਾਤ ਦੇ ਡੂੰਘੇ ਹਨੇਰਿਆਂ ਵਿੱਚ ਰਸ਼ੀਦਾ ਪੂਰੋ ਦਾ ਹੱਥ ਫੜ ਕੇ ਉਹਨੂੰ ਘਰੋਂ ਬਾਹਰ ਲਿਜਾਣ ਲੱਗ ਪਿਆ ਸੀ। ਪੂਰੋ ਨੇ ਤੱਕਿਆ, ਉਸ ਤੋਂ ਬਗੈਰ ਲਾਮ-ਚਾਮ ਦੇ ਇਸ ਮੈਦਾਨ ਵਿੱਚ ਕੋਈ ਨਹੀਂ ਸੀਗਾ। ਰਸ਼ੀਦੇ ਦੇ ਇਸ ਮਕਾਨ ਦੁਆਲੇ ਬੜਾ ਵੱਡਾ ਫੈਲਿਆ ਹੋਇਆ ਇੱਕ ਬਾਗ ਸੀਗਾ। ਇਹ ਘਰ ਖੌਰੇ ਬਾਗ ਦੇ ਮਾਲੀਆਂ ਦਾ ਘਰ ਸੀਗਾ। ਬਾਗ ਵਿੱਚ ਮਾਲੀ ਹੋਣਗੇ, ਪਰ ਪੂਰੋ ਨੇ ਕਦੇ ਸੁਣੇ ਜਾਂ ਤੱਕੇ ਨਹੀਂ ਸਨ। ਨਾ ਪੂਰੋ ਦੀਆਂ ਦਿਹਾੜਾਂ ਲੰਘਦੀਆਂ ਸਨ ਤੇ ਨਾ ਪੂਰੋ ਦੀਆਂ ਰਾਤਾਂ ਮੁੱਕਦੀਆਂ ਸਨ। ਪੂਰੋ ਨੂੰ ਸਿਰਫ਼ ਇੱਕੋ ਹੀ ਸ਼ੁਕਰ ਪਈ ਸੀਗੀ, ਰਸ਼ੀਦੇ ਨੇ ਉਸ ਨੂੰ ਕਦੇ ਕੋਈ ਮਾੜੀ ਚੰਗੀ ਨਹੀਂ ਸੀ ਆਖੀਗੀ। ਉਸ ਦੀ ਇੱਜ਼ਤ ਅਜੇ ਤੱਕ ਅਮਨ ਅਮਾਨ ਸੀਗੀ, ਭਾਵੇਂ ਉਹਦੇ ਉੱਤੇ ਨਾ ਉਸ ਦੀਆਂ ਮਿੰਨਤਾਂ ਦਾ ਅਸਰ ਹੁੰਦਾ ਸੀ ਤੇ ਨਾ ਉਸ ਦੀਆਂ ਗਾਲ੍ਹਾਂ ਦਾ। ਪੂਰੋ ਦੀ ਆਪਣੀ ਸੋਚ ਮੁਤਾਬਕ ਉਸ ਨੂੰ ਕੈਦ ਹੋਇਆਂ ਪੂਰੇ ਪੰਦਰਾਂ ਦਿਨ ਹੋ ਗਏ ਸਨ। ਇੱਕ ਦਿਹਾੜੇ ਰਸ਼ੀਦੇ ਨੇ ਰੇਸ਼ਮ ਦਾ ਇੱਕ ਲਾਲ ਸੂਟ ਪੂਰੋ ਦੇ ਅੱਗੇ ਲਿਆ ਧਰਿਆ। ਇਸ ਤੋਂ ਪਹਿਲਾਂ ਵੀ ਰਸ਼ੀਦੇ ਨੇ ਉਸ ਦੇ ਵਟਾਣ ਲਈ ਦੋ ਜੋੜੇ ਸੂਤੀ ਕੱਪੜਿਆਂ ਦੇ ਆਂਦੇ ਸਨ, ਪਰ ਐਤਕੀਂ ਰਸ਼ੀਦੇ ਨੇ ਲਾਲ ਰੇਸ਼ਮ ਦਾ ਸੂਟ ਉਸ ਦੇ ਅੱਗੇ ਧਰਦਿਆਂ ਹੋਇਆਂ ਕਿਹਾ, "ਫਜਰੇ ਨਹਾ ਕੇ ਧੋ ਕੇ ਤਿਆਰ ਹੋ ਜਾਵੀਂ, ਮੌਲਵੀ ਆ ਕੇ ਸਾਡਾ ਨਿਕਾਹ ਪੜ੍ਹਾ ਦੇਵੇਗਾ।" ਪੂਰੋ ਦਾ ਦਿਲ ਧੱਕ ਕਰਕੇ ਰਹਿ ਗਿਆ ਸੀਗਾ। ਜਾ ਜਾਂਦਗੇ, ਜੋ ਹੁਣ ਤੱਕ ਨਹੀਂ ਸੀ ਹੋਈਗੀ, ਉਹ ਹੋ ਕੇ ਰਹੇਗੀ। ਉਸ ਦਿਹਾੜੇ ਉਹ ਫੇਰ ਰਸ਼ੀਦੇ ਦੇ ਪੈਰ ਉੱਤੇ ਢਹਿ ਪਈ ਸੀ। "ਪੂਰੋ, ਹੋਣਾ ਹਵਾਣਾ ਕੱਖ ਨਹੀਂਗਾ, ਐਵੇਂ ਨਾ ਮੇਰੇ ਸਿਰ 'ਤੇ ਗੁਨਾਹਾਂ ਦਾ ਭਾਰ ਚੜ੍ਹਾ। ਕਸਮ ਏ ਅੱਲ੍ਹਾ ਪਾਕ ਦੀ, ਮੇਰੇ ਕੋਲੋਂ ਤੇਰਾ ਰੋਣਾ ਨਹੀਂ ਦੇਖਿਆ ਜਾਂਦਾ।" ਰਸ਼ੀਦੇ ਨੇ ਮੂੰਹ ਪਰ੍ਹਾਂ ਕਰਕੇ ਆਖਿਆ ਸੀਗਾ। ਪੂਰੋ ਨੂੰ ਸਮਝ ਨਾ ਪਈ ਕਿ ਜੇ ਰਸ਼ੀਦਾ ਏਡਾ ਹੀ ਮਿਹਰਬਾਨ ਸੀ ਤਾਂ ਉਸ ਨੇ ਉਹਦੇ ਸਿਰ ਉੱਤੇ ਏਡਾ ਕਹਿਰ ਕਿਉਂ ਢਾਹਿਆ ਆ। "ਤੈਨੂੰ ਆਪਣੇ ਅੱਲ੍ਹਾ ਦੀ ਕਸਮ ਏ ਰਸ਼ੀਦਿਆ, ਮੈਨੂੰ ਸੱਚ ਦੱਸ, ਤੂੰ ਮੇਰੇ ਨਾਲ ਏਡੀ ਕਿਉਂ ਕੀਤੀ ਆ?" "ਪੂਰੋ, ਤੇਰਾ ਮੇਰਾ ਸਬੰਧ ਕੋਈ ਪਿਛਲੇ ਹੀ ਲੈਣੇ ਦੇਣੇ ਨੇ। ਹੁਣ ਤੂੰ ਇਹਨਾਂ ਗੱਲਾਂ ਵਿੱਚੋਂ ਕੀ ਲੈਣਾ ਆ? ਜੋ ਹੋ ਗਈ ਸੋ ਹੋ ਗਈ। ਮੈਂ ਤੈਨੂੰ ਸਾਰੀ ਉਮਰ ਅਜ਼ਾ ਨਾ ਲੱਗਣ ਦਿਆਂਗਾ।" ਪੂਰੋ ਹੈਰਾਨ ਸੀ, ਪਰੇਸ਼ਾਨ ਸੀ। ਇਹ ਕਿਹਾ ਬੰਦਾ ਏ? "ਪੂਰੋ, ਸਾਡੇ ਸ਼ੇਖਾਂ ਦੇ ਘਰਾਣੇ ਵਿੱਚ ਤੇ ਤੁਹਾਡੇ ਸ਼ਾਹਾਂ ਦੇ ਘਰਾਣੇ ਵਿੱਚ ਸਾਡੇ ਦਾਦਕਿਆਂ ਦੇ ਵੇਲੇ ਤੋਂ ਇੱਕ ਵੈਰ ਚੱਲਿਆ ਆਉਂਦਾ ਏ। ਤੇਰੇ ਦਾਦੇ ਨੇ ਪੰਜਾਂ ਛੇਆਂ ਤੋਂ ਗਿਰਵੀ ਰੱਖੇ ਹੋਏ ਸਾਡੇ ਕੋਠੇ ਉੱਤੇ ਵਿਆਜ ਦਰ ਵਿਆਜ ਲਾਏ ਸਨ ਤੇ ਫਿਰ ਕੁਰਕੀ ਕਰਾ ਕੇ ਸ਼ੇਖਾਂ ਦੇ ਘਰਾਣੇ ਨੂੰ ਘਰੋਂ ਬੇਘਰ ਕੀਤਾ ਸੀਗਾ। ਨਿਰਾ ਇੰਨਾ ਹੀ ਨਹੀਂ, ਉਹਦੇ ਮੁਨਸ਼ੀਆਂ ਕਰਿੰਦਿਆਂ ਨੇ ਸਾਡੇ ਘਰਾਂ ਦੀਆਂ ਤੀਵੀਆਂ ਨੂੰ ਕਈ ਬੋਲ ਕੁਬੋਲ ਵੀ ਬੋਲੇ ਤੇ ਮੇਰੇ ਦਾਦੇ ਦੀ ਵੱਡੀ ਧੀ ਨੂੰ ਜ਼ੋਰੀਂ ਤੇਰੇ ਦਾਦੇ ਦੇ ਵੱਡੇ ਪੁੱਤਰ ਨੇ ਤ੍ਰੈ ਰਾਤਾਂ ਆਪਣੇ ਘਰ ਰੱਖਿਆ ਸੀਗਾ। ਤੇਰੇ ਦਾਦੇ ਦੇ ਵੇਂਹਦਿਆਂ ਵੇਂਹਦਿਆਂ ਐਡਾ ਜ਼ੁਲਮ ਹੋਇਆ, ਪਰ ਸ਼ੇਖਾਂ ਦਾ ਘਰਾਣਾ ਉਦੋਂ ਕਮਾਦ ਵਾਂਗ ਨਿਪੀੜਿਆ ਹੋਇਆ ਸੀਗਾ। ਸਾਰੇ ਲਹੂ ਦੇ ਅੱਥਰੂ ਪੀ ਕੇ ਰਹਿ ਗਏ ਸੀਗੇ। ਪਰ ਮੇਰੇ ਦਾਦੇ ਨੇ ਮੇਰੇ ਚਾਚੇ ਤਾਇਆਂ ਤੇ ਮੇਰੇ ਪਿਓ ਨੂੰ ਕੁਰਾਨ ਚੁਕਾ ਕੇ ਕਸਮਾਂ ਪਵਾਈਆਂ ਸਨ ਕਿ ਇਸ ਦਾ ਬਦਲਾ ਲੈ ਕੇ ਉਹ ਰਹਿਣਗੇ। ਉਸ ਤੋਂ ਅਗਲੀ ਪੀੜ੍ਹੀ ਵੇਲੇ ਗੱਲ ਸੁੱਤੀ ਸੌਂ ਗਈ ਸੀਗੀ। ਹੁਣ ਜਦੋਂ ਤੇਰਾ ਕਾਜ ਇਸੇ ਹੀ ਪਿੰਡ ਵਿੱਚ ਰਚੀਨ ਲੱਗਾ, ਮੇਰੇ ਚਾਚਿਆਂ ਤਾਇਆਂ ਦੇ ਲਹੂ ਵਿੱਚ ਪੁਰਾਣਾ ਬਦਲਾ ਖੌਲ ਪਿਆ ਸੀਗਾ। ਉਹਨਾਂ ਨੇ ਮੈਨੂੰ ਕਸਮਾਂ ਪਵਾਈਆਂ, ਮੇਰੇ ਲਹੂ ਨੂੰ ਵੰਗਾਰਿਆ ਤੇ ਮੈਥੋਂ ਕੌਲ ਕਰਾਇਆ ਨੇ ਕਿ ਸ਼ਾਹਾਂ ਦੀ ਧੀ ਨੂੰ ਵਿਆਹ ਤੋਂ ਉਰੇ ਉਰੇ ਕਿਸੇ ਵੀ ਦਿਨ ਨੂੰ ਤੂੰ ਚੁੱਕ ਕੇ ਖੜ੍ਹੇਂਗਾ। ਰਸ਼ੀਦਾ ਚੁੱਪ ਰਹਿ ਗਿਆ ਸੀਗਾ।
ਪੂਰੋ ਸਬਰ ਨਾਲ ਆਪਣੀ ਹੋਣੀ ਦੀ ਕਹਾਣੀ ਸੁਣਦੀ ਰਹੀ ਸੀ। ਪੂਰੋ, ਪਹਿਲੇ ਹੀ ਦਿਨ ਮੈਂ ਜਦੋਂ ਤੈਨੂੰ ਤੱਕਿਆ, ਰੱਬ ਗਵਾਹ ਏ, ਮੈਨੂੰ ਤੇਰੇ ਨਾਲ ਇਸ਼ਕ ਹੋ ਗਿਆ ਸੀਗਾ। ਇੱਕ ਮੇਰੀ ਮੁਹੱਬਤ ਦਾ ਜ਼ੋਰ, ਦੂਜਾ ਮੇਰੀ ਪਿੱਠ ਉੱਤੇ ਸਾਰਾ ਸ਼ੇਖ ਘਰਾਣਾ। ਮੈਂ ਤੈਨੂੰ ਲੈ ਆਇਆ ਹਾਂ, ਪਰ ਮੇਰੇ ਕੋਲੋਂ ਕਸਮ ਕਰਾ ਲੈ, ਮੇਰੇ ਕੋਲੋਂ ਤੇਰਾ ਦੁੱਖ ਨਹੀਂ ਦੇਖਿਆ ਜਾਂਦਾ ਗਾ, ਰਸ਼ੀਦੇ ਨੇ ਫੇਰ ਆਖਿਆ ਸੀਗਾ। ਪੂਰੋ ਨੇ ਦੋਹਾਂ ਹੱਥਾਂ ਵਿੱਚ ਆਪਣੇ ਮੱਥੇ ਨੂੰ ਘੁੱਟਿਆ। ਤੇਰੀ ਭੂਆ ਨੂੰ ਮੇਰੇ ਤਾਏ ਨੇ ਚੁੱਕ ਖੜ੍ਹਿਆ, ਪਰ ਰਸ਼ੀਦਿਆ, ਇਹਦੇ ਵਿੱਚ ਮੇਰਾ ਕੀ ਦੋਸ਼ ਆ? ਹਾਏ, ਮੈਂ ਕਿੱਥੋਂ ਜੋਗੀ ਨਾ ਰਹੀ। ਪੂਰੋ ਦਾ ਸਾਰਾ ਮੂੰਹ ਅੱਥਰੂਆਂ ਨਾਲ ਭਿੱਜ ਗਿਆ ਸੀ। ਇਹੋ ਹੀ ਤੇ ਮੈਂ ਆਂਹਦਾ ਸਾਂ, ਪਰ ਮੇਰੇ ਚਾਚੇ ਮੈਨੂੰ ਫਟਕਾਰਾਂ ਪਾਉਂਦੇ ਸਨ। ਤੇ ਰਸ਼ੀਦਿਆ, ਤੂੰ ਉਹਨਾਂ ਦੇ ਚੁੱਕੇ ਚੁਕਾਏ ਮੈਨੂੰ ਮਾਰ ਛੱਡਿਆ ਏ, ਪੂਰੋ ਰੋਂਦੀ ਰੋਂਦੀ ਕਹਿ ਗਈ ਸੀਗੀ। ਪੂਰੋ, ਮੈਂ ਸਾਰੀ ਉਮਰ ਤੇਰੇ ਅੱਗੇ ਜੱਗ ਦੀਆਂ ਨੇਮਤਾਂ ਲਿਆ ਲਿਆ ਕੇ ਰੱਖਾਂਗਾ, ਰਸ਼ੀਦੇ ਨੇ ਗਲਾ ਭਰ ਕੇ ਆਖਿਆ ਸੀ। ਮੈਂ ਤੇਰੇ ਤਾਏ ਹਾਰ ਨਹੀਂ ਕਰਨ ਲੱਗਾ ਗਾ ਕਿ ਤਿੰਨਾਂ ਰਾਤਾਂ ਤੋਂ ਬਾਅਦ ਆਪਣੀ ਬਣਾਈ ਹੋਈ ਤ੍ਰੀਮਤ ਨੂੰ ਧੱਕਾ ਦੇ ਦੇਵਾਂ। ਰਸ਼ੀਦਿਆ, ਮੈਨੂੰ ਇੱਕ ਵਾਰ ਮੇਰੀ ਮਾਂ ਮਿਲਾ ਦੇ, ਪੂਰੋ ਨੂੰ ਇਹੋ ਔੜਿਆ ਕਹਿਣ ਲਈ। ਨੇਕ ਬਖਤਗੇ, ਹੁਣ ਉਸ ਘਰ ਵਿੱਚ ਤੇਰੀ ਥਾਂ ਨਹੀਂ ਗੀ। ਉਹਨਾਂ ਦੀ ਬਰਾਦਰੀ ਦਾ ਕਿਹੜਾ ਹਿੰਦੂ ਫਿਰ ਸ਼ਾਹਾਂ ਦੇ ਘਰ ਦਾ ਪਾਣੀ ਪੀਵੇਗਾ? ਤੂੰ ਮੇਰੇ ਘਰ ਪੂਰੋ ਪੂਰੇ ਪੰਦਰਾਂ ਦਿਨ ਰਹਿ ਚੁੱਕੀ ਏਂ, ਪਰ ਮੈਂ ਤੇਰੇ ਘਰ ਦਾ ਸਿਰਫ਼ ਅੰਨ ਪਾਣੀ ਮੂੰਹ ਲਾਇਆ ਏ ਨਾ। ਮੈਂ ਪਰੋਂ ਅੱਗੋਂ ਨਾ ਕਹਿ ਸਕੀ ਪੂਰੋ। ਪਰ ਰਸ਼ੀਦਾ ਸਮਝ ਗਿਆ ਜੋ ਪੂਰੋ ਨੇ ਕਹਿਣਾ ਸੀਗਾ। ਇਸ ਗੱਲ ਨੂੰ ਕੌਣ ਮੰਨੇਗਾ ਪੂਰੋ? ਇਹ ਤਾਂ ਮੇਰੀ ਸ਼ਰਾਫਤ ਏ ਕਿ ਪਹਿਲਾਂ ਮੈਂ ਤੇਰੇ ਨਾਲ ਨਿਕਾਹ ਪੜ੍ਹਾਵਾਂਗਾ, ਰਸ਼ੀਦੇ ਨੇ ਨਰਮ ਜਿਹੀਆਂ ਅੱਖਾਂ ਨਾਲ ਪੂਰੋ ਵੱਲ ਤੱਕਿਆ ਸੀਗਾ। ਪੂਰੋ ਦੇ ਜੀਅ ਵਿੱਚ ਉਹਦਾ ਮੰਗੇਤਰ ਫਿਰ ਗਿਆ। ਉਸ ਨੂੰ ਤੇਲ ਚੜ੍ਹਨਾ ਸੀਗਾ, ਉਸ ਨੇ ਮਾਈਏ ਪੈਣਾ ਸੀਗਾ, ਉਸ ਨੇ ਹਲਦੀ ਵਾਲਾ ਵਟਣਾ ਮਲਣਾ ਸੀਗਾ, ਉਸ ਨੇ ਸੁੱਚੇ ਦੰਦਾਂ ਦਾ ਲਾਲ ਚੂੜਾ ਚੜ੍ਹਾਉਣਾ ਸੀਗਾ, ਉਸ ਨੇ ਕੌਡੀਆਂ ਵਾਲੇ ਕਲੀਰੇ ਛਣਕਾਣੇ ਸਨ, ਉਸ ਨੇ ਸੁੱਚੇ ਤੇਵਰ ਪਾਣੇ ਸਨ, ਉਸ ਨੂੰ ਰੂਪ ਚੜ੍ਹਨਾ ਸੀਗਾ, ਉਸ ਨੇ ਡੋਲੀ ਵਿੱਚ ਪੈਣਾ ਸੀਗਾ। ਤੇ ਉਹ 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 ਬੇਗੁਨਾਹ ਸੀਗੀ। ਉਹ ਮੰਨ ਨਹੀਂ ਸੀ ਸਕਦੀ ਕਿ ਕਿਵੇਂ ਉਸ ਦੀ ਮਾਂ ਪੱਥਰ ਹੋ ਜਾਵੇਗੀ, ਕਿਵੇਂ ਉਸ ਦਾ ਪਿਓ ਲੋਹਾ ਬਣ ਜਾਵੇਗਾ, ਕਿਵੇਂ ਉਹ ਆਪਣੀ ਧੀ ਨੂੰ ਆਪਣੇ ਘਰੋਂ ਧਰਕਾਰ ਦੇਣਗੇ, ਕਿਵੇਂ ਉਹਦੇ ਘਰ ਦੀਆਂ ਮੁਹਾਠਾਂ ਉਹਨੂੰ ਅੰਦਰ ਵੜਨ ਤੋਂ ਇਨਕਾਰ ਕਰ ਦੇਣਗੀਆਂ। ਉਹਨਾਂ ਮੇਰੇ ਮਾਪਿਆਂ ਦਾ ਕੀ ਹਾਲ ਹੋਇਆ ਹੋਵੇਗਾ ਜਦੋਂ ਮੈਂ ਘਰ ਨਾ ਪਹੁੰਚੀ ਹੋਵਾਂਗੀ। ਮੇਰੀ ਭੈਣ। ਪੂਰੋ ਨੂੰ ਉਹ ਵੇਲਾ ਯਾਦ ਆ ਗਿਆ ਸੀਗਾ ਜਿਸ ਵੇਲੇ ਹੋਣੀ ਉਸ ਦੇ ਸਿਰ ਉੱਤੇ ਢਹਿ ਪਈ ਸੀਗੀ। ਉਹ ਰੋਂਦੇ ਪਿੱਟਦੇ ਰਹੇ ਨੇ ਉਸੇ ਤਰ੍ਹਾਂ ਜਿਸ ਤਰ੍ਹਾਂ ਸੇਰਾ ਮੇਰਾ ਦਾਦਾ ਤੇ ਮੇਰੇ ਪਿਓ, ਚਾਚੇ ਤੇ ਮੇਰੀ ਫੁੱਫੀ ਦੇ ਚਲੇ ਜਾਣ ਉੱਤੇ। ਪੁਲਿਸ ਵੀ ਬਥੇਰਾ ਭੌਂ ਕੇ ਚੌ ਲੱਥੀ ਏ, ਪਰ ਉਹਨਾਂ ਨੂੰ ਕੋਈ ਸੂਹ ਨਹੀਂ ਲੱਗ ਸਕੀਗੀ। ਲੱਗ ਵੀ ਕਿਵੇਂ ਸਕਦੀ ਏ? ਪੁਲਿਸ ਨੇ ਪੂਰਾ ਪੰਜ ਸੌ ਰੁਪਈਆ ਖਾਧਾ ਏ। ਰਸ਼ੀਦੇ ਦੀ ਮੁਸਕੜੀ ਨਿਕਲ ਗਈ ਸੀਗੀ। ਤੂੰ ਜਾਣਨੀ ਏਂ, ਇਸ ਵੇਲੇ ਸਾਡਾ ਪਾਸਾ ਭਾਰਾ ਆ। ਪਿੰਡ ਸਾਰਾ ਮੁਸਲੱਕਾ ਏ ਤੇ ਕੋਈ ਹਿੰਦੂ ਦਾ ਜਣਾ ਅੱਖ ਚੁੱਕ ਕੇ ਸਾਡੇ ਵੱਲ ਨਹੀਂ ਦੇਖ ਸਕਦਾ ਗਾ। ਇੰਨਾ ਹੀ ਖ਼ੈਰ ਏ ਕਿ ਉਹਨਾਂ ਦੀ ਜਾਨ ਮਾਲ ਸਲਾਮਤ ਏ, ਉਹਨਾਂ ਨੂੰ ਆਪਣੇ ਸਿਰ ਲੋੜੀਂਦੇ ਨੇ, ਉਹ ਬਿਰਕ ਨਹੀਂ ਸਕਦੇ ਗੇ। ਜੇ ਉਹ ਸਾਡੇ ਘਰ ਵੱਲ ਉਂਗਲ ਕਰਦੇ ਤਾਂ ਸਾਡੇ ਬੰਦੇ ਉਹਨਾਂ ਨੂੰ ਖਾਲੋਂ ਨਾ ਪਾਰ ਟੱਪਣ ਦਿੰਦੇ, ਰਸ਼ੀਦੇ ਨੇ ਕੁਝ ਹੱਸ ਕੇ ਆਖਿਆ ਸੀਗਾ। ਸ਼ਾਇਦ ਉਹਦੇ ਉਹਦੇ ਵਿੱਚ ਪੁਰਾਣੇ ਬਦਲੇ ਦੀ ਅੱਗ ਜਾਗਦੀ ਪਈ ਸੀਗੀ।
ਪੂਰੋ ਨੂੰ ਰਸ਼ੀਦੇ ਦੇ ਮੂੰਹ ਨਾਲ ਇੱਕ ਤਿੱਖੀ ਜਿਹੀ ਨਫ਼ਰਤ ਆਈ ਸੀ। ਉਹਦਾ ਜਨਮ ਗਿਆ, ਜਹਾਨ ਗਿਆ। ਸ਼ਾਇਦ ਉਹਦੇ ਮਾਂ-ਪਿਓ ਛੱਤੋਆਣੀ ਨੂੰ ਆਪਣੀ ਧੀ ਦੀ ਬਲੀ ਦੇ ਕੇ ਮੁੜ ਸਿਆਮ ਪਰਤ ਗਏ ਹੋਣ। "ਮੇਰੇ ਮਾਂ-ਪਿਓ ਸਿਆਮ ਤੁਰ ਗਏ ਨੇ?" ਪੂਰੋ ਨੇ ਲਲਕੜੀ ਲੈ ਕੇ ਪੁੱਛਿਆ ਸੀ। "ਨਹੀਂ, ਅਜੇ ਨਹੀਂ," ਰਸ਼ੀਦੇ ਨੇ ਦੱਸ ਛੱਡਿਆ ਸੀਗਾ। "ਮੈਂ ਕਿੱਥੇ ਰਹਿੰਦੀ ਆਂ? ਆਪਣੇ ਪਿੰਡੋਂ ਕਿੱਡੀ ਕੁ ਦੂਰ ਆਂ?" ਪੂਰੋ ਨੇ ਉਸੇ ਲਲਕੜੀ ਵਿੱਚ ਪੁੱਛਿਆ ਸੀਗਾ। "ਤੂੰ ਆਪਣੇ ਪਿੰਡ ਦੇ ਪਿਛਲੇ ਬੰਨੇ ਮਾਘੋਕਿਆਂ ਦੇ ਖੂਹ ਤੋਂ ਪਾਰ ਮੇਰੇ ਆਪਣੇ ਬਾਗ ਵਿੱਚ ਆਂ। ਪਰ ਤੂੰ ਸ਼ਾਇਦ ਆਪਣੇ ਪਿੰਡ ਜਾਣ ਦਾ ਸੁਪਨਾ ਲੈਂਦੀ ਹੋਵੇਂਗੀ। ਅਜੇ ਨਹੀਂ, ਜ਼ਰਾ ਠਹਿਰ, ਠਰੰਮਾ ਹੋ ਲਵੇ, ਛੇ ਮਹੀਨੇ ਠਹਿਰ ਕੇ ਉੱਥੇ ਵੀ ਲੈ ਚੱਲਾਂਗਾ।" ਰਸ਼ੀਦੇ ਦੀ ਮੁਸਕੜੀ ਨਿਕਲ ਗਈ ਸੀ। ਪੂਰੋ ਗੁੰਮ ਦੀ ਗੁੰਮ ਹੋ ਗਈ ਸੀ। ਰਸ਼ੀਦੇ ਨੇ ਚੌਲਾਂ ਦੇ ਮਿੱਠੇ ਪੁਲਾਅ ਦੀ ਇੱਕ ਤਸਤਰੀ ਭਰ ਕੇ ਉਸ ਅੱਗੇ ਲਿਆ ਧਰੀ ਸੀ। ਰਸ਼ੀਦਾ ਜਦੋਂ ਬਾਹਰ ਜਾਂਦਾ ਸੀ, ਖ਼ੌਰੇ ਕਿਸੇ ਦੇ ਹੱਥ ਆਪਣੇ ਪਿੰਡੋਂ ਪਕਵਾਨ ਮੰਗਵਾ ਕੇ ਭੇਜਦਾ ਸੀਗਾ। ਪੂਰੋ ਨੂੰ ਕੁਝ ਪਤਾ ਨਹੀਂ ਸੀਗਾ। ਉਸ ਦਿਨ ਪੂਰੋ ਦੇ ਮਨ ਵਿੱਚ ਕੁਝ ਪੱਕਦਾ ਪਿਆ ਸੀਗਾ। ਉਹਦੀ ਹਿੰਮਤ ਉਹਨੂੰ ਜਵਾਬ ਨਾ ਦੇ ਜਾਵੇ। ਪੂਰੋ ਨੇ ਚੌਲਾਂ ਦੀਆਂ ਦੋ ਚਾਰ ਬੁਰਕੀਆਂ ਆਪਣੇ ਅੰਦਰ ਨਿਗਲ ਲਈਆਂ। ਪਾਣੀ ਦੀ ਘੁੱਟ-ਘੁੱਟ ਕਰਕੇ ਪੂਰਾ ਕਟੋਰਾ ਪੀ ਲਿਆ ਸੀਗਾ। ਉਸ ਰਾਤ ਪੂਰੋ ਨੇ ਸਾਰਾ ਤਰਾਣ ਲਾ ਕੇ ਮਨ ਨੂੰ ਇਕੱਠਿਆਂ ਕੀਤਾ। ਰਸ਼ੀਦੇ ਦੇ ਸਿਰਹਾਣੇ ਬੂਹੇ ਦੀ ਕੁੰਜੀ ਪਈ ਸੀਗੀ। ਪੂਰੋ ਨੇ ਅਸ਼ੋਪਲੇ ਚੱਕੀ ਬੂਹਾ ਖੋਲ੍ਹਿਆ। ਉਸਦਾ ਕਲੇਜਾ ਧੜਕ-ਧੜਕ ਜਾਂਦਾ। ਰਸ਼ੀਦਾ ਹੁਣੇ ਜਾਗਿਆ ਕਿ ਹੁਣੇ ਜਾਗਿਆ। ਪਰ ਉਸਦੀ ਖੋਟੀ ਜਾਂ ਖਰੀ ਕਿਸਮਤ ਨੂੰ ਰਸ਼ੀਦਾ ਜਾਗਿਆ ਕੋਈ ਨਹੀਂ। ਬਾਹਰਲੀ ਰਾਤ ਦੇ ਸੰਨਾਟੇ ਨੂੰ ਦੇਖ ਕੇ ਪੂਰੋ ਕੰਬ-ਕੰਬ ਪਈ ਸੀ। ਇੱਕ ਵਾਰ ਉਸਦਾ ਜੀਅ ਕੀਤਾ, ਉਹ ਪਿਛਾਂਹ ਰਸ਼ੀਦੇ ਕੋਲ ਹੀ ਮੁੜ ਪਵੇ। ਖ਼ੌਰੇ ਉਸ ਰਾਤ ਦੇ ਹਨੇਰੇ ਵਿੱਚ ਛੱਤੋਆਣੇ ਦਾ ਰਾਹ ਵੀ ਲੱਭ ਸਕੇਗੀ ਕਿ ਨਾ। ਖ਼ੌਰੇ ਰਾਤ ਦੇ ਹਨੇਰੇ ਵਿੱਚ ਉਹ ਰਸ਼ੀਦੇ ਤੋਂ ਵੀ ਗਏ ਗੁਜ਼ਰੇ ਕਿਸੇ ਕੰਮੀ-ਕਮੀਨ ਦੇ ਹੱਥ ਪੈ ਜਾਵੇਗੀ। ਖ਼ੌਰੇ ਉਹਦੀ ਕੀ ਬਾਬ ਹੋਵੇਗੀ। ਪਰ ਪੂਰੋ ਨੂੰ ਮਾਂ ਦਾ ਮੂੰਹ ਯਾਦ ਆਇਆ। ਉਸਨੂੰ ਭੈਣ-ਭਰਾ ਯਾਦ ਆਏ। ਉਸਨੇ ਐਵੇਂ ਹੀ ਮਾਘੋ ਕਿਆਂ ਦੇ ਖੂਹ ਦੀ ਸੇਧ ਜਾਣੀ ਸੀਗੀ। ਤ੍ਰਹਿੰਦੀ ਤੇ ਕੰਬਦੀ ਉਹ ਤੁਰ ਗਈ ਸੀਗੀ। ਰਾਤ ਦਾ ਡੂੰਘਾ ਹਨੇਰਾ ਫਟ ਗਿਆ ਹੋਇਆ ਸੀਗਾ। ਮਾਘੋਕਿਆਂ ਦੇ ਖੂਹ ਦੀ ਸੇਧ ਠੀਕ ਸੀਗੀ। ਉਸਨੇ ਹਨੇਰੇ ਹੀ ਹਨੇਰੇ ਵਿੱਚ ਛੱਤੋਆਣੀ ਪਿੰਡ ਦੀ ਪਿੱਠ ਪਛਾਤੀ ਸੀ। ਹੁਣ ਉਹ ਨਾ ਇੱਧਰ ਦੀ ਸੀ, ਨਾ ਉੱਧਰ ਦੀ। ਉਸਨੇ ਰਹਿੰਦੇ-ਖੂੰਹਦੇ ਜ਼ੋਰ ਨੂੰ ਪੈਰਾਂ ਵਿੱਚ ਪਾਇਆ, ਉਹ ਨੱਸ ਗਈ ਸੀਗੀ। ਉਸਨੇ ਛੱਤੋਆਣੀ ਪਿੰਡ ਨੂੰ ਪਛਾਤਾ। ਉਸਨੇ ਆਪਣੇ ਘਰ ਵੱਲ ਮੁੜਦੀ ਗਲੀ ਪਛਾਤੀ। ਉਸਨੇ ਪਤਲੇ ਹੁੰਦੇ ਜਾਂਦੇ ਹਨੇਰੇ ਵਿੱਚ ਆਪਣੇ ਘਰ ਦੀਆਂ ਮੁਹਾਟਾਂ ਪਛਾਤੀਆਂ ਸੀਗੀਆਂ। ਉਸਨੇ ਬੂਹਾ ਠਕੋਰਿਆ। ਜਿਉਂ ਹੀ ਕਿਸੇ ਨੇ ਅੰਦਰੋਂ ਦੀ ਭਿੱਤ ਖੋਲ੍ਹੀ, ਉਹ ਆਪਣੀ ਡਿਉਢੀ ਵਿੱਚ ਫ਼ਰਸ਼ ਉੱਤੇ ਢਹਿ ਪਈ ਸੀਗੀ। ਉਸਨੇ ਆਪਣੇ ਬਲ ਦਾ ਆਖ਼ਰੀ ਕਿਣਕਾ ਵੀ ਖਰਚ ਛੱਡਿਆ ਸੀਗਾ। ਹੁਣ ਉਸਨੇ ਦੌੜ-ਦੌੜ ਕੇ, ਹਫ਼-ਹਫ਼ ਕੇ ਦਾਹੀਆਂ ਹੱਥ ਲਾ ਲਿਆ ਸੀਗਾ ਤੇ ਹੁਣ ਉਸ ਦਾ ਤਰਾਣ ਜਿਵੇਂ ਮੁੱਕ ਗਿਆ ਸੀਗਾ। ਪੂਰੋ ਨੇ ਹਨੇਰਾ ਖਾਧੀਆਂ ਅੱਖਾਂ ਨਾਲ ਤੱਕਿਆ। ਉਸ ਦੀ ਮਾਂ, ਉਸ ਦਾ ਪਿਓ ਦੀਵਾ ਹੱਥ ਵਿੱਚ ਲੈ ਕੇ ਉਸ ਦੇ ਦੁਆਲੇ ਖਲੋਤੇ ਸਨ। ਪੂਰੋ ਇੱਕ ਜ਼ਖ਼ਮੀ ਜਾਨਵਰ ਵਾਂਗ ਡਿਉਢੀ ਦੇ ਕੱਚੇ ਫ਼ਰਸ਼ ਉੱਤੇ ਸਿਸਕਣ ਲੱਗ ਪਈ ਸੀਗੀ। ਉਸ ਨੇ ਦੇਖਿਆ, ਉਸ ਦੀ ਮਾਂ ਦੀਆਂ ਅੱਖਾਂ ਵਿੱਚੋਂ ਪਾਣੀ ਦੀਆਂ ਘਰਾਲਾਂ ਵਗਦੀਆਂ ਪਈਆਂ ਸਨ।
ਮਾਂ ਨੇ ਠੱਠੀ ਪਈ ਪੂਰੋ ਨੂੰ ਆਪਣੀਆਂ ਲੱਤਾਂ ਉੱਤੇ ਪਾ ਲਿਆ। ਉਸਨੇ ਮਾਂ ਦੀ ਛਾਤੀ ਨਾਲ ਇਸ ਤਰ੍ਹਾਂ ਆਪਣੇ ਮੱਥੇ ਨੂੰ ਜੋੜਿਆ ਜਿਵੇਂ ਟੁੱਟੀਆਂ ਹੋਈਆਂ ਆਂਦਰਾਂ ਹੁਣੇ ਜੁੜ ਜਾਣਗੀਆਂ। ਫਿਰ ਪੂਰੋ ਦੀ ਮਾਂ ਦੀਆਂ ਡਾਡਾਂ ਨਿਕਲ ਗਈਆਂ ਸੀ। ਲੋਕੀ ਹੁਣੇ ਇਕੱਠੇ ਹੋ ਜਾਣਗੇ। ਉਸਦੇ ਪਿਓ ਨੇ ਆਪਣੀ ਤ੍ਰੀਮਤ ਦਾ ਮੋਢਾ ਹਿਲਾਇਆ। ਉਸਦੀ ਮਾਂ ਨੇ ਪੱਲੇ ਦੀ ਚੂਕ ਇਕੱਠੀ ਕਰਕੇ ਆਪਣੇ ਮੂੰਹ ਵਿੱਚ ਤੁੰਨ ਲਈ ਸੀਗੀ। "ਧੀਏ, ਤੇਰੀ ਕਿਸਮਤ ਆ, ਹੁਣ ਸਾਡੇ ਵੱਸ ਕੁਝ ਨਹੀਂ ਗਾ।" ਉਸਨੂੰ ਆਪਣੇ ਪਿਓ ਦੀ ਆਵਾਜ਼ ਆਈ। ਉਹ ਮਾਂ ਨਾਲ ਚੰਬੜੀ ਰਹੀ। "ਹੁਣੇ ਸ਼ੇਖਾਂ ਕੇ ਆ ਜਾਣਗੇ ਤੇ ਸਾਡਾ ਘਾਣ ਬੱਚਾ ਪੀੜ ਦੇਣਗੇ। ਮੈਨੂੰ ਲੈ ਕੇ ਸਿਆਮ ਤੁਰ ਚੱਲੋ।" ਪੂਰੋ ਨੇ ਸਿਰ ਮਾਂ ਦੀ ਛਾਤੀ ਨਾਲੋਂ ਲਾਹਿਆ ਤੇ ਪੂਰੇ ਦਹੀਏ ਨਾਲ ਕਿਹਾ ਸੀਗਾ, "ਅਸੀਂ ਤੈਨੂੰ ਕਿੱਥੇ ਰੱਖਾਂਗੇ? ਕੌਣ ਤੈਨੂੰ ਵਿਆਹ ਕੇ ਖੜ੍ਹੇਗਾ? ਤੇਰਾ ਧਰਮ ਗਿਆ, ਤੇਰਾ ਜਨਮ ਗਿਆ। ਅਸੀਂ ਤੇ ਬਿਰਕੀਏ ਤਾਂ ਸਾਡੀ ਇੱਥੇ ਲਹੂ ਦੀ ਛਿੱਟ ਵੀ ਨਹੀਂ ਲੱਭਣੀਗੀ। ਹਾਏ, ਮੈਨੂੰ ਆਪਣੇ ਹੱਥੀਂ ਮਾਰ ਛੱਡੋ।" ਪੂਰੋ ਨੇ ਤੜਪ ਕੇ ਆਖਿਆ, "ਧੀਏ, ਜੰਮਦੀ ਹੀ ਮਰ ਜਾਂਦੀ ਓ, ਹੁਣ ਇੱਥੋਂ ਤੁਰ ਜਾ। ਹੁਣੇ ਸ਼ੇਖ ਆਉਣਗੇ ਆਉਂਦੇ ਹੋਣਗੇ। ਤੇਰੇ ਪਿਓ ਭਰਾ ਦਾ ਕਿਤੇ ਬੀ ਵੀ ਨਹੀਂ ਲੱਭਣਾਗਾ। ਉਹ ਸਾਰਿਆਂ ਨੂੰ ਮਾਰ ਛੱਡਣਗੇ।" ਮਾਂ ਨੇ ਖ਼ੌਰੇ ਕਿਹੜਾ ਪੱਥਰ ਦਿਲ ਉੱਤੇ ਰੱਖ ਕੇ ਇਹ ਗੱਲ ਆਖੀ ਸੀਗੀ। ਪੂਰੋ ਨੂੰ ਚੇਤੇ ਆਇਆ, ਰਸ਼ੀਦਾ ਆਂਹਦਾ ਸੀਗਾ, "ਨੇਕ ਬਖ਼ਤੀਏ, ਹੁਣ ਉਸ ਘਰ ਵਿੱਚ ਤੇਰੀ ਥਾਂ ਨਹੀਂ ਗੀ।" ਕੀ ਰਸ਼ੀਦਾ ਸੱਚੀਂ ਆਂਹਦਾ ਸੀਗਾ? ਪੂਰੋ ਨੂੰ ਇੱਕ ਵਾਰ ਆਪਣਾ ਮੰਗੇਤਰ ਰਾਮਚੰਦ ਚੇਤੇ ਆਇਆ। ਮੰਗਣੀ ਕੀ ਤੇ ਵਿਆਹ ਕੀ, ਕੀ ਉਹ ਉਹਦੀ ਕੁਝ ਨਹੀਂ ਸੀ ਲੱਗਦੀ ਗੀ? ਉਹਨੇ ਉਹਦੀ ਬਾਤ ਵੀ ਨਾ ਪੁੱਛੀ। ਫਿਰ ਉਸ ਦਾ ਜਿਉਣ ਦਾ ਜੀਅ ਨਾ ਕੀਤਾ। ਉਸਨੇ ਸੋਚਿਆ, ਹੋਰ ਤੇ ਰਾਹੇ ਸਾਰੇ ਹੀ ਰਾਹ ਬੰਦ ਸਨ, ਸ਼ਾਇਦ ਮੌਤ ਦਾ ਹੀ ਰਾਹ ਖੁੱਲ੍ਹਾ ਹੋਵੇ। ਉਹ ਉੱਠ ਕੇ ਬਾਹਰ ਵੱਲ ਤੁਰ ਪਈ ਸੀਗੀ। ਨਾ ਮਾਂ ਨੇ ਫੜਿਆ, ਨਾ ਪਿਓ ਨੇ ਫੜਿਆ, ਪੂਰੋ ਤੁਰੀ ਗਈ ਸੀ। ਆਉਂਦੀ ਵਾਰ ਉਹ ਜ਼ਿੰਦਗੀ ਨੂੰ ਮਿਲਣ ਆਉਂਦੀ ਪਈ ਸੀ। ਉਹਦੇ ਵਿੱਚ ਲਾਲਸਾ ਸੀ ਜਿਉਣ ਦੀ, ਮਾਂ ਪਿਓ ਨੂੰ ਮਿਲਣ ਦੀ। ਉਹ ਡਾਢੀ ਤ੍ਰਹਿੰਦੀ ਆਈ ਸੀਗੀ। ਵਾਪਸ ਜਾਂਦੀ ਵਾਰੀ ਉਹ ਮੌਤ ਨੂੰ ਮਿਲਣ ਚੱਲੀ ਸੀਗੀ। ਹੁਣ ਉਹਦੇ ਵਿੱਚ ਕੋਈ ਡਰ ਭੌ ਨਹੀਂ ਸੀਗਾ। ਮੌਤੋਂ ਵੱਧ ਕਿਸੇ ਨੇ ਕੀ ਲੈਣਾ ਆ? ਉਹ ਨਿਸੰਗ ਮਾਘੋਕਿਆਂ ਦੇ ਖੂਹ ਵੱਲ ਜਾਂਦੀ ਪਈ ਸੀ। ਸਵੇਰ ਦਾ ਨਵਾਂ ਚਾਨਣ ਸਾਰਿਆਂ ਰਾਹਾਂ ਉੱਤੇ ਡੁੱਲ੍ਹਾ ਹੋਇਆ ਸੀਗਾ। ਸਾਹਮਣੇ ਰਸ਼ੀਦਾ ਵਾਹੋ-ਦਾਹੀ ਲਗਾ ਆਉਂਦਾ ਸੀਗਾ। ਪੂਰੋ ਦੇ ਪੈਰ ਜੰਮ ਪਏ ਸੀਗੇ। ਮੌਤ ਨੇ ਵੀ ਪੂਰੋ ਕੋਲੋਂ ਆਪਣਾ ਦਰਵਾਜ਼ਾ ਭੇੜ ਲਿਆ ਸੀਗਾ। ਪੂਰੋ ਨੂੰ ਜਾਪਿਆ ਉਹਦੇ ਪਿੰਡੇ ਉੱਤੋਂ ਇਹਨਾਂ ਪੰਦਰਾਂ ਦਿਨਾਂ ਨੇ ਸਾਰਾ ਮਾਸ ਲਾਹ ਲਿਆ ਸੀਗਾ। ਹੁਣ ਉਹ ਇੱਕ ਪਿੰਜਰ ਦਾ ਪਿੰਜਰ ਸੀਗੀ, ਜਿਸ ਦੀ ਨਾ ਕੋਈ ਸ਼ਕਲ ਸੀ, ਨਾ ਸੂਰਤ ਸੀਗੀ, ਕੋਈ ਮਨ ਨਹੀਂ ਸੀਗਾ, ਨਾ ਕੋਈ ਮਰਜ਼ੀ ਸੀਗੀ। ਰਸ਼ੀਦੇ ਨੇ ਆ ਕੇ ਉਸ ਦੀ ਬਾਂਹ ਫੜ ਲਈ। ਉਹ ਉਹਦੇ ਨਾਲੋਂ ਨਾਲ ਹੋ ਤੁਰੀ ਸੀਗੀ। ਉਸ ਤੋਂ ਤੀਏ ਦਿਹਾੜੇ ਇੱਕ ਮੌਲਵੀ ਆਇਆ, ਦੋ ਤ੍ਰੈ ਬੰਦੇ ਹੋਰ ਆਏ। ਉਹਨਾਂ ਪੂਰੋ ਦਾ ਰਸ਼ੀਦੇ ਨਾਲ ਨਿਕਾਹ ਪੜ੍ਹਾ ਦਿੱਤਾ ਸੀਗਾ। ਫਿਰ ਆਪੇ ਹੀ ਰਸ਼ੀਦੇ ਨੇ ਪੂਰੋ ਨੂੰ ਦੱਸਿਆ ਬਈ ਉਹਦੇ ਮਾਂ-ਪਿਓ ਖੈਰੀਂ ਮਿਹਰੀਂ ਸਿਆਮ ਤੁਰ ਗਏ ਨੇ। ਛੱਤੋਆਣੀ ਦਾ ਨਾਂ ਲੈਂਦਿਆਂ ਵੀ ਪੂਰੋ ਨੂੰ ਘੇਰਨੀ ਪੈਂਦੀ ਸੀ। ਰਸ਼ੀਦਾ ਵੀ ਇਸ ਗੱਲ ਨੂੰ ਸਮਝਦਾ ਸੀਗਾ, ਨਾਲੇ ਛੱਤੋਆਣੀ ਵਿੱਚ ਉਸ ਨੂੰ ਲਿਜਾਣਾ ਵੀ ਖ਼ਤਰੇ ਵਾਲਾ ਸੀਗਾ।
ਸ਼ਾਇਦ ਰਸ਼ੀਦਾ ਸੋਚਦਾ ਸੀਗਾ, ਉੱਥੋਂ ਦੇ ਜਾਂ ਨਾਂ ਦੇ ਪਿੰਡ ਦੇ ਹਿੰਦੂ ਨਾ ਭੜਕ ਪੈਣ। ਭਾਵੇਂ ਉਦੋਂ ਤੱਕ ਮਹੀਨਾ ਪੱਕਾ ਹੋਣ ਵਾਲਾ ਸੀਗਾ। ਕਿਸੇ ਦੀ ਜੁਰਤ ਨਹੀਂ ਸੀ ਪਈਗੀ ਬਿਰਕ ਸਕੇ। ਨਾਲੇ ਪਰਾਈ ਅੱਗ ਵਿੱਚ ਕੌਣ ਪੈਂਦਾ ਹੈ? ਅਗਲਿਆਂ ਦੇ ਪੀੜ੍ਹੀਆਂ ਦੇ ਵੈਰ ਸਨ, ਕਿਸੇ ਪਾ ਲਏ ਆ, ਕਿਸੇ ਕੱਢ ਲਏ ਸੀਗੇ। ਰਸ਼ੀਦੇ ਦੀ ਕੋਈ ਭੈਣ ਜਾਂ ਮਾਂ ਜਿਉਂਦੀ ਨਹੀਂ ਸੀਗੀ, ਸਿਰਫ਼ ਭਰਾ ਹੀ ਸਨ, ਚਾਚੇ ਸਨ। ਰਸ਼ੀਦੇ ਨੇ ਪੂਰੋ ਨੂੰ ਕਿਹਾ ਕਿ ਉਹ ਉਸ ਨੂੰ ਉੱਥੋਂ ਕੋਹਾਂ ਦੂਰ ਇੱਕ ਪਿੰਡ ਸੱਕੜਾਣੇ ਆਪਣੇ ਦਾਦੇ ਪੋਤਿਓਂ ਭਰਾ ਲੱਗਦੇ ਰਹੀਮੇ ਦੀਆਂ ਜ਼ਮੀਨਾਂ 'ਤੇ ਲੈ ਜਾਵੇਗਾ। ਸ਼ਾਇਦ ਉਸ ਦੀ ਕੁਝ ਜ਼ਮੀਨ ਨੂੰ ਵੀ ਆਪਣੀ ਜ਼ਮੀਨ ਨਾਲ ਵਟਾ ਲਵੇਗਾ। ਹੁਣ ਪੂਰੋ ਹੋਣੀ ਤੇ ਹਰ ਧੱਕੇ ਵਾਸਤੇ ਤਿਆਰ ਸੀਗੀ। ਸਕੇ ਮਾਂ-ਪਿਓ ਕੋਲੋਂ ਧੱਕੀ ਗਈ ਆਂ ਤਾਂ ਪਿੰਡਾਂ ਵਿੱਚ ਕੀ ਪਿਆ ਸੀਗਾ? ਇੱਥੇ ਨਾ ਸਹੀ ਤਾਂ ਉੱਥੇ ਸਹੀ। ਰਸ਼ੀਦੇ ਨੇ ਆਪਣੇ ਹੀ ਘਰ ਦੇ ਮੋਹਰੀ ਵਾਂਗਣ ਦੋ ਤ੍ਰੈ ਟਰੰਕੀਆਂ ਆਂਦੀਆਂ, ਹੋਰ ਕੁਝ ਨਿੱਕੜ-ਸੁੱਕੜ ਆਂਦਾ ਤੇ ਪੂਰੋ ਨੂੰ ਸੱਕੜ ਆਲੇ ਲੈ ਤੁਰਿਆ ਸੀਗਾ। ਰਾਹਾਂ ਉੱਤੇ ਜਿਵੇਂ ਕੋਈ ਅੱਖਾਂ ਮੀਟ ਕੇ ਤੁਰਦਾ ਏ, ਉਹ ਰਸ਼ੀਦੇ ਦੇ ਸੰਗ-ਸੰਗ ਨਵੇਂ ਪਿੰਡ ਵਿੱਚ ਆ ਗਈ ਸੀ। ਨਵੇਂ ਪਿੰਡ ਵਿੱਚ ਪਹੁੰਚਦਿਆਂ ਹੀ ਪੂਰੋ ਤੇ ਰਸ਼ੀਦੇ ਨੂੰ ਵੱਖਰਾ ਕੋਠਾ ਮਿਲ ਗਿਆ। ਸ਼ਾਇਦ ਰਸ਼ੀਦੇ ਨੇ ਪਹਿਲਾਂ ਹੀ ਰਹੀਮੇ ਨੂੰ ਕਹਿ ਕਹਾ ਕੇ ਇਹ ਬਣਤ ਬਣਾ ਛੱਡੀ ਸੀਗੀ। ਰਹੀਮੇ ਉਰਾਂ ਦਾ ਪਿੰਡ ਦਾ ਘਰ ਉਹਨਾਂ ਤੋਂ ਚੱਖੀ ਦੂਰ ਸੀਗਾ, ਪਰ ਜਦੋਂ ਰਹੀਮੇ ਉਰਾਂ ਦੇ ਘਰ ਦੀਆਂ ਤ੍ਰੀਮਤਾਂ ਉਸ ਨੂੰ ਮਿਲਣ ਆਈਆਂ ਤਾਂ ਉਹ ਪਹਿਲੀ ਵਾਰ ਸੀਗੀ ਜਦੋਂ ਪੂਰੋ ਨੂੰ ਰਸ਼ੀਦੇ ਦੇ ਰਿਸ਼ਤੇਦਾਰਾਂ ਵਿੱਚੋਂ ਤ੍ਰੀਮਤਾਂ ਨਾਲ ਵਾਹ ਪਿਆ ਸੀਗਾ। ਪੂਰੋ ਇੱਕ ਗਵਾਚੀ ਹੋਈ ਵੱਛੀ ਵਾਂਗਣ ਉਹਨਾਂ ਕੋਲ ਬੈਠੀ ਰਹੀ, ਪਰ ਉਹਨਾਂ ਭਲੀਆਂ ਲੋਕਾਂ ਨੇ ਪੂਰੋ ਨੂੰ ਬਹੁਤੀ ਪੁੱਛ-ਗਿੱਛ ਨਾ ਕੀਤੀ। ਨਿੱਕੀਆਂ-ਮੋਟੀਆਂ ਘਰ ਦੀਆਂ ਲੋੜਾਂ-ਥੋੜਾਂ ਪੁੱਛਦੀਆਂ ਰਹੀਆਂ। ਰਸ਼ੀਦਾ ਉਦੋਂ ਤੱਕ ਪੂਰੋ ਨੂੰ ਪੂਰੋ ਹੀ ਸੱਦਦਾ ਸੀਗਾ। ਨਿਕਾਹ ਵੇਲੇ ਦਾ ਰੱਖਿਆ ਹੋਇਆ ਨਾਂ ਤਾਂ ਹਮੀਦਾ ਅਜੇ ਉਹਦੀ ਜ਼ਬਾਨ ਨਹੀਂ ਸੀ ਚੜ੍ਹਿਆਗਾ। ਇੱਕ ਦਿਨ ਚਾਣਚੱਕ ਰਸ਼ੀਦਾ ਇੱਕ ਬੰਦੇ ਨੂੰ ਘਰ ਲੈ ਆਇਆ। ਉਹ ਬਾਹਾਂ ਉੱਤੇ ਔਰਤਾਂ ਮਰਦਾਂ ਦੇ ਨਾਂ ਖੁਣਦਾ ਸੀਗਾ। ਉਸ ਦਿਨ ਪੂਰੋ ਦੇ ਕਲੇਜੇ ਵਿੱਚ ਫਿਰ ਵਲ੍ਹੇਟ ਪਿਆ ਸੀ। ਜਿਵੇਂ ਰਸ਼ੀਦੇ ਨੇ ਆਖਿਆ, ਉਹਨੇ ਬਾਂਹ ਅੱਗੇ ਕਰ ਦਿੱਤੀ ਤੇ ਉਹਦੀ ਖੱਬੀ ਬਾਂਹ ਉੱਤੇ ਹਮੀਦਾ ਡੂੰਘੇ ਸਾਵੇਂ ਅੱਖਰਾਂ ਵਿੱਚ ਖੁਣਿਆ ਗਿਆ। ਰਸ਼ੀਦਾ ਵੀ ਉਸ ਨੂੰ ਉਸ ਦਿਨ ਤੋਂ ਹਮੀਦਾ ਸੱਦਣ ਲੱਗ ਪਿਆ ਸੀ। ਖ਼ੌਰੇ ਇਹ ਸਲਾਹ ਰਹੀਮ ਕੇ ਹੁਣਾਂ ਨੇ ਹੀ ਦਿੱਤੀ ਸੀਗੀ। ਪੂਰੋ ਹੁਣ ਹਮੀਦਾ ਬਣ ਗਈ ਸੀਗੀ। ਪਰ ਅਜੇ ਤੱਕ ਜਦੋਂ ਰਾਤ ਨੂੰ ਪੂਰੋ ਸੌਂ ਜਾਂਦੀ, ਉਹਦੇ ਸੁਪਨਿਆਂ ਵਿੱਚ ਉਹਨੂੰ ਸਹੇਲੀਆਂ ਮਿਲਦੀਆਂ। ਉਹਦੇ ਸੁਪਨਿਆਂ ਵਿੱਚ ਉਹ ਮਾਂ-ਪਿਓ ਦੇ ਘਰ ਖੇਡਦੀ ਮੱਲਦੀ ਸੀਗੀ। ਸਾਰੇ ਉਹਨੂੰ ਪੂਰੋ ਸੱਦਦੇ ਸੀ। ਪੂਰੋ ਦਿਨ ਦੇ ਚਾਨਣ ਵਿੱਚ ਹਮੀਦਾ ਬਣਦੀ, ਪੂਰੋ ਰਾਤ ਦੇ ਹਨੇਰਿਆਂ ਵਿੱਚ ਪੂਰੋ ਹੁੰਦੀ। ਪਰ ਪੂਰੋ ਸੋਚਦੀ, ਉਹ ਨਾ ਅਸਲ ਵਿੱਚ ਹਮੀਦਾ ਸੀਗੀ, ਨਾ ਅਸਲ ਵਿੱਚ ਪੂਰੋ ਸੀ। ਉਹ ਸਿਰਫ਼ ਇੱਕ ਪਿੰਜਰ ਦਾ ਪਿੰਜਰ ਸੀ, ਜਿਹਦਾ ਨਾ ਕੋਈ ਰੂਪ ਸੀ, ਨਾ ਕੋਈ ਨਾਂ ਸੀਗਾ। ਪੰਜੀ-ਛੇ ਮਹੀਨੇ ਹੀ ਲੰਘੇ ਸਨ ਕਿ ਪੂਰੋ ਦੇ ਪਿੰਜਰ ਵਿੱਚ ਇੱਕ ਨਿੱਕੀ ਜਿਹੀ ਜਿੰਦ ਸੁਰਕਣ ਲੱਗ ਪਈ ਸੀ।